ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਫਾਊਂਡਰ ਇੰਸਟ੍ਰਕਟਰ। ਪਹਿਲਾਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਮਾਫੀ, ਬੈਚ ਅਸੀਂ ਕਲੋਜ਼ ਕਰਨ ਲੱਗੇ ਆ ਤੇ ਹੋ ਚੁੱਕਿਆ ਹੈ ਆਲਰੇਡੀ, ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ। ਤੇ ਹੁਣ ਇਹ ਬੈਚ ਹੈ ਜਿਹੜਾ ਆਪਣਾ ਪੰਜਾਬ ਪੁਲਿਸ ਨੂੰ ਲੈ ਕੇ, ਇਹ ਆਪਣਾ ਦਸੰਬਰ ਦੇ ਵਿੱਚ ਸ਼ੁਰੂ ਹੋਏਗਾ ਜੀ, ਜਿਹਦੀ ਕਿ ਤੁਸੀਂ ਐਡਮਿਸ਼ਨ 24 ਤਰੀਕ ਤੋਂ ਲੈ ਕੇ 30 ਨਵੰਬਰ ਤੱਕ ਆ ਜਿਹੜੀ ਕਰਵਾ ਸਕਦੇ ਹੋ। ਉਸ ਤੋਂ ਬਾਅਦ 1 ਤਰੀਕ ਨੂੰ ਤੁਹਾਡਾ ਬੈਚ ਜਿਹੜਾ ਸਟਾਰਟ ਹੋ ਜਾਏਗਾ। ਹੁਣ ਇਸ ਵਾਲੇ ਬੈਚ ਦੇ ਵਿੱਚ ਜਿਹੜੇ ਬੱਚਿਆਂ ਨੇ ਐਡਮਿਸ਼ਨ ਨਹੀਂ ਲਈ ਹੈਗੀ ਤੇ ਉਹ ਵਾਲੇ ਬੱਚਿਆਂ ਨੂੰ ਸੌਰੀ ਆ, ਜਿਹੜੇ ਬੱਚੇ ਲੇਟ ਹੋ ਗਏ ਸੀ ਕਿਸੇ ਕਾਰਨ ਕਰਕੇ, ਹੁਣ ਸਾਡੀ ਸੀਟਾਂ ਜਿਹੜੀਆਂ ਫੁੱਲ ਹੋ ਚੁੱਕੀਆਂ। ਤੁਸੀਂ ਵੀ ਆਪਣਾ ਸੁਪਨਾ ਪੂਰਾ ਕਰ ਸਕਦੇ ਹੋ ਇੱਥੇ ਅਕੈਡਮੀ ਦੇ ਵਿੱਚ ਆ ਕੇ। ਇੱਥੇ ਆਪਣੇ ਕੋਲ ਰਹਿਣਾ ਸਹਿਣਾ, ਖਾਣਾ ਪੀਣਾ ਪ੍ਰੋਪਰ ਪ੍ਰਬੰਧ ਹੈ। ਤੁਸੀਂ ਦੇਖ ਰਹੇ ਹੋ ਇਸ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਮਿਹਨਤ ਕਰਦੇ ਹੋਏ। ਪੂਰੇ ਪੰਜਾਬ ਦੇ ਵਿੱਚੋਂ, ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਆਪਣੇ ਕੋਲ ਨੌਜਵਾਨ ਮੁੰਡੇ ਕੁੜੀਆਂ ਪਹੁੰਚੇ ਹੋਏ ਨੇ ਆਪਣਾ ਸੁਪਨਾ ਪੂਰਾ ਕਰਨ ਦੇ ਲਈ। ਤੁਹਾਡਾ ਵੀ ਜੇ ਪੰਜਾਬ ਪੁਲਿਸ ਨੂੰ ਲੈ ਕੇ, ਆਰਮੀ ਨੂੰ ਲੈ ਕੇ, ਐਸਐਸਸੀ ਨੂੰ ਲੈ ਕੇ ਕੋਈ ਸੁਪਨਾ ਹੈ ਤਾਂ ਤੁਸੀਂ ਵੀ ਉਹ ਸੁਪਨਾ ਮੇਰੇ ਨਾਲ ਮਿਲ ਕੇ ਸਾਕਾਰ ਕਰ ਸਕਦੇ ਹੋ। ਪਰ ਗੱਲ ਉਹੀ ਆ ਕਿ ਸਿਰਫ ਮੈਨੂੰ ਮਿਹਨਤੀ ਤੇ ਕਰਮਠ ਬੰਦੇ ਹੀ ਸੰਪਰਕ ਕਰਨ, ਠੀਕ ਹੈ, ਕਿਉਂਕਿ ਮਿਹਨਤ ਬਿਨਾਂ ਜ਼ਿੰਦਗੀ ਦੇ ਵਿੱਚ ਕੁਝ ਵੀ ਹਾਸਲ ਨਹੀਂ ਕੀਤਾ ਜਾਂਦਾ ਹੈਗਾ। ਆਹ ਦੇਖ ਰਹੇ ਹੋ ਤੁਸੀਂ, ਆਹ ਸਵੇਰ ਦਾ ਟਾਈਮ ਹੈ, ਮੁੰਡੇ ਕੁੜੀਆਂ ਸਾਰੇ ਮਿਹਨਤ ਕਰਨ ਲੱਗੇ ਹੋਏ ਨੇ। ਤੇ ਇਦਾਂ ਹੀ ਬੱਚਿਆਂ ਨੂੰ, ਇਹਨਾਂ ਨੂੰ ਪੜ੍ਹਾਈ ਦੇ ਲਈ, ਰਹਿਣ ਸਹਿਣ ਦੇ ਲਈ, ਖਾਣ ਪੀਣ ਦੇ ਲਈ ਅਕੈਡਮੀ ਦੇ ਵਿੱਚ ਪ੍ਰਬੰਧ ਕੀਤਾ ਗਿਆ ਹੈ। ਤੁਸੀਂ ਦੂਰ ਨੇੜੇ ਤੋਂ ਆਉਂਦੇ ਹੋ, ਸਾਰਾ ਤੁਹਾਡੇ ਸੁਪਨੇ ਪੂਰੇ ਕਰਨ ਦੇ ਲਈ, ਸਾਕਾਰ ਕਰਨ ਦੇ ਲਈ ਸਾਰੀ ਫੈਸਿਲਿਟੀ ਆਪਣੇ ਕੋਲ ਹੈਗੀ ਹੈ। ਨਾਲੇ ਤੁਸੀਂ ਦੇਖ ਰਹੇ ਹੋ ਬॉयਜ਼ ਬਿਲਡਿੰਗ, ਗਰਲਜ਼ ਬਿਲਡਿੰਗ ਆਪਣੇ ਅਕੈਡਮੀ ਦੀਆਂ ਸਾਰੀਆਂ, ਠੀਕ ਹੈ ਜੀ। ਤੇ ਹੁਣ ਇਹ ਬੈਚ ਜਿਹੜਾ ਤੁਹਾਨੂੰ ਦੱਸ ਦਿੱਤਾ ਹੈ ਕਿ ਆਪਣਾ ਦਸੰਬਰ ਦੇ ਵਿੱਚ ਸ਼ੁਰੂ ਹੋਏਗਾ। ਹੁਣ ਕੋਈ ਵੀ ਬੱਚਾ ਕਿਸੇ ਵੀ ਤਰ੍ਹਾਂ ਦੀ ਮੇਰੇ ਕੋਲ ਸਿਫਾਰਸ਼ ਲਈ ਕਾਲ ਨਾ ਮਾਰੇ ਕਿ ਹਾਂ ਜੀ ਡੀਐਸਪੀ ਸਾਹਿਬ ਦੀ ਸਿਫਾਰਸ਼ ਹੈ ਜੀ, ਐਮਐਲਏ ਸਾਹਿਬ ਦੀ ਸਿਫਾਰਸ਼ ਹੈ ਜੀ, ਕਿਸੇ ਵੀ ਤਰ੍ਹਾਂ ਦੀ। ਤਾਂ ਹੁਣ ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਹੁਣ ਕੋਈ ਸੀਟਸ ਅਵੇਲੇਬਲ ਨਹੀਂ ਹੈਗੀਆਂ, ਨਹੀਂ ਰੱਖ ਸਕਦੇ ਹੈਗੇ ਬੱਚੇ ਹਲੇ। ਤੇ ਨੈਕਸਟ ਬੈਚ ਦੇ ਵਿੱਚ ਤੁਹਾਡਾ ਜ਼ਰੂਰ ਅਸੀਂ ਇੰਤਜ਼ਾਮ ਕਰਾਂਗੇ, ਪਰ ਫਿਲਹਾਲ ਦੀ ਘੜੀ ਸਾਰਿਆਂ ਨੂੰ ਸੌਰੀ ਆ ਤੇ ਸਤਿ ਸ਼੍ਰੀ ਅਕਾਲ ਆ ਸਾਰਿਆਂ ਨੂੰ।